ਮੈਂ ਨਾ ਪੰਨੀ ਵਾਲੇ ਦੇ ਕੋਲੇ ਖੜਾ, ਮੁਕਤਸਰ ਸਾਹਿਬ ਤੋਂ ਅਬੋਹਰ ਵਾਲੇ ਪਾਸੇ ਨੂੰ ਪੰਨੀ ਵਾਲਾ ਸ਼ਹਿਰ ਆ। ਇਹ ਏਰੀਏ ਦਾ ਨਾ ਪਾਣੀ ਬਹੁਤ ਉੱਚੇ ਪਾਣੀ ਆ ਇੱਥੇ, ਮਤਲਬ ਫੁੱਟ ਦੋ ਫੁੱਟ ਤੇ ਹੀ ਪਾਣੀ ਆ। ਤੇ ਉਹਦਾ ਕਰਕੇ ਨਾ ਘਰਾਂ ਦੇ ਵਿੱਚ ਤੁਸੀਂ ਆਹ ਦੇਖੋਗੇ ਕਿ ਮਕਾਨ ਬਣਿਆ ਬਾਈ ਦਾ, ਹਜੇ ਹੁਣੇ ਹੀ ਬਣਿਆ ਮਕਾਨ ਆ, ਤੇ ਤੁਸੀਂ ਦੇਖੋਗੇ ਵੀ ਇਹਨੂੰ ਨਾ ਸਲਾਬ ਦਾ ਕਰਕੇ ਆਹ ਦੇਖੋ ਐਵੇਂ ਹੋ ਜਾਂਦਾ। ਸੀਮੈਂਟ ਖੜਨਾ ਔਖਾ ਯਾਰ, ਮਤਲਬ ਰੰਗ ਖੜਨਾ ਤਾਂ ਫਿਰ ਬਹੁਤ ਮੁਸ਼ਕਲ ਵਾਲਾ ਕੰਮ ਆ। ਤੇ ਮੇਰੇ ਨਾਲ ਨਾ ਬਾਈ ਨਰਿੰਦਰ ਹੈ, ਤਾਂ ਇਹਨਾਂ ਨੇ ਫਿਰ ਦਿਲ ਤਾਂ ਹਰੇਕ ਦਾ ਕਰਦਾ ਨਾ ਵੀ ਘੈਂਟ ਗੱਲਬਾਤ ਕੀਤੀ ਜਾਵੇ। ਆਪਣਾ ਹੀ ਮਕਾਨ ਆ, ਬਾਹਰਲੇ ਪਾਸਿਓਂ ਵੇਖਣ ਨੂੰ ਇੱਕ ਸਿੰਪਲ ਮਕਾਨ ਆ ਜਿਹੜਾ ਆਪਣਾ ਆਮ ਜ਼ਿਮੀਂਦਾਰਾਂ ਦਾ ਮਕਾਨ ਹੁੰਦਾ, ਪਰ ਅੰਦਰਲੇ ਪਾਸਿਓਂ ਇਹਨੇ ਸਾਰੇ ਮਸਲਿਆਂ ਦਾ ਹੱਲ ਕਰਤਾ। ਆਇਆ ਨਰਿੰਦਰ, ਆਪਾਂ ਅੰਦਰੋਂ ਦਿਖਾਈਏ ਪਹਿਲਾਂ ਮਕਾਨ, ਫਿਰ ਆਪਾਂ ਗੱਲ ਕਰਦੇ ਆ। ਹੂੰ ਇੱਧਰ ਆਇਆ ਪ੍ਰੀਤ, ਇੱਧਰ ਇੱਧਰ ਆ ਦੇਖੋ। ਆ ਜਦੋਂ ਰੰਗ ਕੀਤਾ ਸੀ ਨਰਿੰਦਰ, ਕੀ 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 ਹੋਇਆ ਸੀਗਾ? ਪਹਿਲਾਂ ਮੈਨੂੰ ਰੰਗ ਕਰਨ ਵੇਲੇ ਦੱਸ ਕੀ ਹੋਇਆ ਸੀ ਤੇਰੇ ਨਾਲ?
ਬਈ ਇਹ ਸੀਗਾ ਜੋ ਰੰਗ ਕਰਦੇ ਸੀਗੇ ਨਾ, ਇੱਕ ਤਾਂ ਆਪਣੇ ਬਾਹਰੋਂ ਸਲਾਬ ਬਹੁਤ ਜ਼ਿਆਦਾ ਵੇਖ ਹੀ ਲਿਆ, ਤਾਂ ਬਾਰਿਸ਼ਾਂ ਨਹੀਂ ਪੈਣ ਲੱਗੀਆਂ ਗੀਆਂ। ਰੰਗ ਬਸ ਦੋ ਕੁ ਮਹੀਨੇ ਡੇਢ ਮਹੀਨੇ ਤੋਂ ਬਾਅਦ ਨਾ ਕਿਰਨਾ ਸਟਾਰਟ ਹੋ ਜਾਂਦਾ ਨੀਚੇ ਤੋਂ।
ਹੂੰ
ਉਹ ਫਿਰ ਝਾੜ ਦਿੰਦੇ ਸੀ ਬੋਕਰ ਮਾਰ ਕੇ, ਉਹ ਫਿਰ ਅਗਲੇ ਦਿਨ ਫਿਰ ਬੈੱਡਾਂ ਵਗੈਰਾ ਸੋਫੇ ਦਾ ਉਹ ਵੀ ਔਲ ਹੋ ਜਾਂਦਾ ਸੀ, ਫਿਰ ਰੰਗ ਕਿਰ ਜਾਂਦਾ ਸੀ, ਫਿਰ ਝਾੜ ਦਿੰਦੇ ਸੀਗੇ।
ਹੂੰ
ਫਿਰ ਉਸ ਤੋਂ ਬਾਅਦ ਹੁਣ ਇਹ ਵਾਲਪੇਪਰ ਲੱਗਿਆ ਜੀ, ਫਿਰ ਇਹ ਲਾਇਆ, ਹੁਣ ਜਾ ਕੇ ਆਪਾਂ ਨੂੰ ਇਸ ਚੀਜ਼ ਦਾ ਇਹ ਇੱਕ ਵੈਸੇ ਪਹਿਲਾਂ ਦੂਸਰੇ ਮਕਾਨ ਦੇ ਵਿੱਚ ਪ੍ਰੈਕਟੀਕਲ ਕੀਤਾ ਸੀਗਾ ਵੀ ਕਿੰਨਾ ਕੁ ਕਾਮਯਾਬ ਹੈ।
ਹੂੰ ਹੂੰ
ਫਿਰ ਉਸ ਤੋਂ ਬਾਅਦ ਹੁਣ ਇਹ ਸਾਰੇ ਮਕਾਨ 'ਚ ਕਰਤਾ, ਕਿਸੇ ਨੂੰ ਤਿੰਨ ਸਾਲ ਹੋਇਆ ਲੱਗੇ ਨੂੰ, ਕਿਸੇ ਨੂੰ ਚਾਰ ਸਾਲ ਹੋਏ, ਕਿਸੇ ਨੂੰ ਪੰਜ ਸਾਲ ਹੋਏ ਆ।
ਅੱਜ ਅੱਜ ਆਪਾਂ ਹੋਰ ਕਮਰਿਆਂ 'ਚ ਚੱਲਦੇ ਹਾਂ, ਹੋਰ ਕਮਰਿਆਂ 'ਚ ਚੱਲਦੇ ਹਾਂ। ਛੱਤ ਵੀ ਕਰਤੀ।
ਹਾਂਜੀ, ਛੱਤ ਵੀ ਡਾਊਨ ਸੀਲਿੰਗ ਪਹਿਲਾਂ ਸਕੀਮ ਸੀ, ਮੰਨ ਲਓ ਡਾਟ ਸੀ ਵੀ ਡਾਊਨ ਸੀਲਿੰਗ ਕਰੀਏ। ਫਿਰ ਡਾਊਨ ਸੀਲਿੰਗ ਦੇ ਦਿੱਕਤ ਇਹ ਸੀ ਕਿ ਵੀ ਆਪਾਂ ਚਲੋ ਗਲਾਈ ਲਕੋ ਤਾਂ ਲੈਂਦੇ ਆ, ਪਰ ਉਹਦੇ ਵਿੱਚ ਕੀ ਆ ਨਾ, ਹੁਣ ਕੋਈ ਪ੍ਰੋਬਲਮ ਆਉਂਦੀ ਹੈ ਲੀਕੇਜ ਦੀ, ਇਹਦੇ ਵਿੱਚ ਪਤਾ ਲੱਗ ਜਾਂਦਾ। ਡਾਊਨ ਸੀਲਿੰਗ 'ਚ ਫਿਰ ਪਤਾ ਨਹੀਂ ਲੱਗਦਾਗਾ। ਇਹ ਛੱਤ ਲਾਉਣੀ ਤੇ ਜ਼ਰੂਰ ਔਖੀ ਆ, ਟਾਈਮ ਜ਼ਿਆਦਾ ਲੱਗਦਾ, ਪਰ ਇਹਦੇ ਵਿੱਚ ਆਪਾਂ ਨੂੰ ਪ੍ਰੋਬਲਮ ਦਾ ਪਤਾ ਲੱਗ ਜਾਂਦਾ ਜੀ।
ਹੂੰ ਹਾਂ, ਤੇ ਆ ਆ ਆ ਤੁਹਾਨੂੰ ਦਿਖਾਉਣਾ, ਆ ਦੇਖੋ ਬੈਡਰੂਮ। ਯਾਰ ਮੈਂ ਕਹਿੰਦਾ ਵੀ ਥੋੜੇ ਪੈਸਿਆਂ ਦੇ ਵਿੱਚ ਸਭ ਤੋਂ ਕਮਾਲ ਚੀਜ਼ ਜੇ ਤਿਆਰ ਹੋਈ ਆ ਤਾਂ ਆਹ। ਇਹਨੂੰ ਕਿੰਨਾ ਚਿਰ ਹੋ ਗਿਆ ਲੱਗੇ ਨੂੰ ਇਹਨੂੰ?
ਇਹਨੂੰ ਤਕਰੀਬਨ ਮੰਨ ਲਓ ਇਹ ਤਿੰਨ ਚਾਰ ਮਹੀਨੇ ਹੋਏ ਆ ਇਹਨੂੰ ਕਰੇ ਨੂੰ।
ਹਾਂ।
ਤੇ ਇਹਦਾ ਬਹੁਤ ਬੁਰਾ ਹਾਲ ਹੋ ਗਿਆ ਸੀ, ਮੇਰਾ ਟਾਈਮ ਨਹੀਂ ਲੱਗਦਾ ਪਿਆ ਸੀ ਪਹਿਲਾਂ।
ਹੂੰ
ਬਾਹਰ ਆਰਡਰ ਵਗੈਰਾ ਆਉਂਦੇ ਸੀ, ਉਧਰ ਚਲੇ ਜਾਈਦੇ ਸੀ, ਘਰ ਫਿਰ ਉਹ ਰਹਿ ਜਾਂਦਾ ਜਿਵੇਂ ਆਪਾਂ ਕਹਿ ਦਿੰਦੇ ਤੇ ਇਹਦਾ ਰੰਗ ਦਾ ਬਹੁਤ ਬੁਰਾ ਹਾਲ ਹੋ ਗਿਆ ਸੀ।
ਹਾਂ।
ਇਹਦੇ ਵਿੱਚ ਨਾ ਕੰਧ ਦੇ ਵਿੱਚੋਂ ਇੰਨਾ ਕੁ ਪਾਣੀ ਨਿਕਲਦਾ ਸੀਗਾ ਨਾ ਇਹਦੇ ਵਿੱਚ ਵੀ ਹੁਣ ਸਿਆਲ ਆਈ ਜਾਂਦਾ, ਇਹਦੇ ਵਿੱਚੋਂ ਪਾਣੀ ਨਿਕਲਿਆ। ਤੁਸੀਂ ਵੇਖੋਗੇ ਨਾ ਥੱਲੇ ਫਰਸ਼ ਵੀ ਸਲਾਬੀ ਹੋਈ ਵੀ ਆ।
ਹੂੰ
ਹੁਣ ਆਪਾਂ ਐਸਟੀਮੇਟ ਲਾ ਸਕਦੇ ਵੀ ਇਹਦੇ ਵਿੱਚ ਕਿੰਨਾ, ਇਹਦੀ ਵੀਡੀਓ ਮੈਂ ਤੁਹਾਨੂੰ ਫੋਟੋ ਦਿਖਾਵਾਂਗਾ, ਮੇਰੇ ਕੋਲ ਪਹਿਲਾਂ ਪਈ ਹੈ ਇਹਦੀ।
ਹੂੰ
ਉਸ ਤੋਂ ਬਾਅਦ ਹੁਣ ਇਹ ਪੇਪਰ ਲਾਇਆ ਹੋਇਆ, ਹੁਣ ਇਹਨੂੰ ਕੋਈ ਪ੍ਰੋਬਲਮ ਨਹੀਂ ਗੀ, ਇਹਨੂੰ ਹੁਣ ਕੋਈ ਦਿੱਕਤ ਨਹੀਂ ਗੀ।
ਹਾਂ, ਇਹ ਜ- ਜਿਹੜੇ ਜਮਾ ਮਕਾਨਾਂ ਦੇ ਅ, ਖੜਦਾ ਨੀਗਾ ਪੇਪਰ ਤੇ, ਉਹਦੇ ਤੇ ਕਿੰਨਾ ਚਿਰ ਖੜ ਜੂਗਾ ਨਰਿੰਦਰ ਪੇਪਰ? ਕਿੰਨਾ ਚਿਰ ਇਹ ਕਿੰਨਾ ਚਿਰ ਐਵੇਂ ਰਹੂਗਾ?
ਬਈ ਜੀ ਆਪਾਂ ਪੰਜ ਸਾਲ ਦੀ ਗਰੰਟੀ ਦਿੰਦੇ ਆ ਚੰਗੀ ਕੁਆਲਿਟੀ ਦੀ।
ਹੂੰ
ਠੀਕ ਹੈ ਜੀ। ਉਹਦੇ ਵਿੱਚ ਕੀ ਹੈ ਨਾ, ਜਿਹੜਾ ਆਪਾਂ ਲਾਉਣ ਦਾ ਇੱਕ ਮੈਥਡ ਹੈਗਾ ਵੀ ਆਪਾਂ ਫੈਵੀਕੋਲ ਵਾਲੇ ਗਲੂ, ਜਿਵੇਂ ਆਪਾਂ ਕਹਿ ਦਈਏ ਪਾਣੀ ਦੇ ਵਿੱਚ ਪਾਊਡਰ ਨੂੰ ਆਪਾਂ ਮਿਕਸ ਕਰਕੇ ਪੇਪਰ ਤੇ ਲਾਉਣੇ ਆ, ਆਪਾਂ ਉਹ ਨਹੀਂ ਯੂਜ਼ ਕਰਦੇ ਆ। ਇਹਦੇ ਵਿੱਚ ਪਾਊਡਰ ਵਾਲਾ ਕੁਝ ਵੀ ਪਾਣੀ ਵਾਲਾ ਚੀਜ਼ ਨਹੀਂ ਆਪਾਂ ਯੂਜ਼ ਕਰਦੇ ਗੇ।
ਹੂੰ
ਇਹਦੇ ਵਿੱਚ ਆਪਾਂ ਜਿਹੜਾ ਗਲੂ ਯੂਜ਼ ਕਰਦੇ ਆ ਉਹ ਪੇਪਰ ਤੇ ਲੱਗਦਾ, ਪਲੱਸ ਆਪਾਂ ਵਾਲ ਤੇ ਲਾਉਣੇ ਆ।
ਫੇਰ ਤਾਂ ਇਹ ਕਾਮਯਾਬ ਹੈਗਾ ਹੀ। ਉਸ ਤੋਂ ਬਾਅਦ ਕੀ ਆ ਬਈ, ਜੇ ਆਪਾਂ ਚਾਰ ਚਫੇਰੋਂ ਲਾ ਦਈਏ, ਵਿੱਚੋਂ ਇਹਨੂੰ ਖਾਲੀ ਛੱਡ ਦਈਏ, ਫਿਰ ਬਈ ਜੇ ਘੰਟਾ ਵੀ ਨਹੀਂ ਕੱਢਦਾ, ਵਿੱਚ ਕੋਈ ਚੀਜ਼ ਵੱਜ ਗਈ, ਇਹਨੇ ਨੀਚੇ ਗਿਰ ਜਾਣਾ।
ਹੂੰ ਹੂੰ
ਇਹ ਸਾਰਾ ਨਾਲ ਕੰਧ ਦੇ ਪੇਸਟ ਹੋਇਆ ਵਿਆ ਇਹ।
ਨਹੀਂ, ਜਿਹੜਾ ਦੇਖੋ ਜੇ ਕੰਧ ਦੇ ਨਾਲ ਲੱਗ ਗਿਆ, ਮੈਂ ਤੇਰੀ ਗੱਲ ਮੰਨਦਾ, ਫਿਰ ਇਹ ਕੰਧ ਦੇ ਨਾਲੋਂ ਬਿਉਂਡ ਛੱਡ ਨਹੀਂ ਜਾਊਗਾ ਸੈੱਲ ਨਾਲ?
ਜੀ। ਨਹੀਂ ਬਈ, ਉਹ ਫਿਰ ਕੈਮੀਕਲ ਹੀ ਹੋ ਜਾਣਾ ਹੀ। ਉਹ ਕੈਮੀਕਲ ਪੇਪਰ ਦੇ ਤੇ ਸਲਾਬ ਦੇ ਵਿਚਾਲੇ ਕੰਮ ਕਰਦਾ ਉਹ ਉਹ ਇੱਕ ਰਬੜ ਟਾਈਪ ਰਬੜ ਬਣ ਜਾਂਦੀ ਆ।
ਅੱਛਾ।
ਹਾਂ, ਤਾਂ ਕਰਕੇ ਜੇ ਆਪਾਂ ਕੋਈ ਹੋਰ ਆਪਾਂ ਕਹਿ ਦਈਏ, ਆਪਾਂ ਚਾਰ ਚਫੇਰਿਓਂ ਫੈਵੀਕਵਿਕ ਨਾਲ ਜਾਂ ਬਾਉਂਡ ਨਾਲ ਆਪਾਂ ਲਾ ਦਿੰਦੇ ਆ ਬਈ, ਉਹਨੇ ਤਾਂ ਉਖੜ ਜਾਣਾ ਉਹਨੇ। ਹਾਂਜੀ, ਉਹਨੇ ਗਿੱਲਾ ਹੋ ਕੇ ਉਖੜ ਹੀ ਜਾਣਾ ਬਈ ਜੀ।
ਅੱਛਾ, ਉਹਨੇ ਗਿੱਲਾ ਹੋ ਕੇ ਉਖੜ ਜਾਊਗਾ। ਹੂੰ
ਬਾਕੀ ਆ ਬੋਰਡ ਵਗੈਰਾ ਨਾ ਜਿਵੇਂ ਪੁਰਾਣੇ ਸੀਗੇ, ਆ ਕੱਲੀਆਂ ਸਵਿੱਚਾਂ ਕੱਢਤੀਆਂ ਸੀ, ਬੋਰਡ ਵਗੈਰਾ ਸਾਰਾ ਵਿੱਚ ਹੀ ਫਿਕਸ ਕਰਤਾ ਸੀ।
ਹੂੰ
ਆ ਚੀਜ਼ ਇਹ ਪੁਰਾਣਾ ਸੀਗਾ।
ਅੱਛਾ, ਜਿਵੇਂ ਇਹਦੇ ਇਹਦੇ ਇਹਦੀਆਂ ਸੁੱਚਾਂ ਬਾਹਰ ਕੱਢਤੀਆਂ, ਬੋਰਡ ਵਿੱਚ ਰਿਹਾ।
ਬਸ ਕੱਲੀਆਂ, ਹਾਂਜੀ, ਕੱਲਾ ਬੋਰਡ ਸਾਰਾ ਵਿੱਚ ਆ, ਇੱਕ ਹੀ ਪੇਪਰ ਆ ਬਈ ਜੀ ਇਹ ਸਾਰਾ, ਇੱਕ ਹੀ ਪੇਪਰ ਹੈ ਇਹ ਸਾਰਾ, ਇੱਕ ਹੀ ਨਿਕਲਦਾ ਇਹ।
ਕਿੰਨੇ ਕਿੰਨਾ ਕੁ ਇੱਕ ਨਿਕਲਦਾ?
ਇਹ ਬਈ ਜੀ ਇੱਕ ਸਾਈਡ ਦਾ ਦਸ ਫੁੱਟ, ਸਵਾ ਦਸ ਫੁੱਟ ਤੱਕ ਵੀ ਜਾ ਵੜਦਾ। ਇੱਕ ਸਾਈਡ ਭਾਵੇਂ ਪੰਜਾਹ, ਸੱਠ, ਸੱਤਰ ਫੁੱਟ ਜਿੰਨਾ ਮਰਜ਼ੀ ਕਢਵਾ ਲਓ, ਉਹਨੇ ਨਿਕਲ ਜਾਂਦਾ ਇਹ।
ਅੱਛਾ, ਤੇ ਕਹਿਣ ਤੋਂ ਭਾਵ ਵੀ ਇੱਕ ਪਾਸੇ ਨੂੰ ਚੜਾਈ ਦਸ ਫੁੱਟ ਨਿਕਲ ਜਾਂਦੀ ਹੈ, ਲੰਬਾਈ ਤਾਂ ਫਿਰ ਉਹਨੂੰ ਭਾਵੇਂ ਜਿੰਨੇ ਜਿੰਨੀ ਮਰਜ਼ੀ ਕੱਢ ਲਓ, ਜਿੰਨੀ ਜਿੰਨੀ ਮਰਜ਼ੀ ਕੱਢ ਲਓ।
ਹਾਂਜੀ ਹਾਂਜੀ, ਲੰਬਾਈ ਜਿੰਨੀ ਮਰਜ਼ੀ, ਜਿੰਨੀ ਮਰਜ਼ੀ, ਹਾਂਜੀ ਹਾਂਜੀ ਹਾਂਜੀ, ਜਿੰਨੀ ਮਰਜ਼ੀ। ਦੋ ਸੌ ਸੱਤਰ ਮੀਟਰ ਦਾ ਰੋਲ ਹੁੰਦਾ ਜੀ।
ਆ ਆ ਤਾਂ ਫੋਟੋ ਵੀ ਵਿੱਚੇ ਕੱਢ ਦੇਣੇ ਸੀ, ਹੁਣ ਤਾਂ ਅੱਜ ਕੱਲ੍ਹ ਤਾਂ ਕਹਿੰਦੇ ਫੋਟੋ ਵੀ ਵਿੱਚੇ ਕੱਢ ਦਿੰਦੇ ਆ।
ਤੇ ਵਿੱਚ ਇਹਦੀ ਕੋਈ ਐਕਸਟਰਾ ਕਾਸਟ ਨਹੀਂ ਹੁੰਦੀ ਕੁਝ ਵੀ।
ਹੂੰ
ਇਹ ਹੁਣ ਕੀ ਆਪਣੇ ਡਰੈਸਿੰਗ ਟੇਬਲ ਹੈ ਜੀ।
ਅੱਛਾ
ਇਹ ਡਰੈਸਿੰਗ ਟੇਬਲ ਹੈ ਇਹ। ਬਸ ਇੱਕ ਉਦੋਂ ਮੈਂ ਜਦੋਂ ਕੀਤਾ ਸੀ ਨਾ, ਉਦੋਂ ਮੈਂ ਫੋਟੋ ਵਿੱਚ ਕਢਵਾ ਕੇ ਤੇ ਇਹਦੇ ਫੋਟੋ ਕਰਤੀ ਸੀਗੀ।
ਅੱਛਾ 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 ਜਦੋਂ ਡਰੈਸਿੰਗ ਟੇਬਲ ਬਣਾਉਣਾ ਉਦੋਂ ਐਵੇਂ ਕਰਕੇ,
ਹਾਂਜੀ,
ਅੱਛਾ, ਉਦੋਂ ਟੇਬਲ ਬਣਾ ਲੈਣਾ ਇਹਨੂੰ, ਠੀਕ ਆ।
ਟੇਬਲ ਬਣ ਜਾਂਦਾ ਜੀ।
ਜਦੋਂ ਟੇਬਲ ਨੂੰ ਐਵੇਂ ਕਰਨਾ ਤੇ ਉਦੋਂ ਇਹ ਇਹ ਫਿਰ ਪ੍ਰੀਤ ਫੋਟੋ ਯਾਰ ਬੜਾ ਕਰਿੰਦਾ ਬੰਦਾ ਯਾਰ ਇਹ। ਹੂੰ ਇਹ ਇਹ ਇੱਕ ਫਰੇਮ
ਬਸ ਹੁਣ ਐਂ ਲੱਗ ਰਿਹਾ ਵੀ ਜਿਵੇਂ ਇੱਕ ਫਰੇਮ ਬਣਾਇਆ ਹੋਇਆ ਏ।
ਯਾਰ, ਆ ਤਾਂ ਕਮਾਲ ਕਰਤੀ ਹੈ, ਜਿਵੇਂ ਨਾ ਪੁੱਛਦਾ ਤਾਂ ਗੱਲ ਰਹਿ ਗਈ ਸੀ ਪੁੱਛਣ ਵਾਲੀ ਹੈ ਨਾ। ਇਧਰਲੇ ਰਸੋਈ 'ਚ ਤਾਂ ਪੱਥਰ ਲੱਗਿਆ ਵਾ ਹਨਾ?
ਨਹੀਂ, ਇਹ ਬਈ ਪੱਥਰ ਕੱਲਾ ਸਲੈਬ ਸਲੈਬ ਤੇ ਜਾਂ ਸੈਲਫ ਤੇ ਹੀ ਆ।
ਅੱਛਾ, ਤਾਂ ਆ ਪੱਥਰ ਨਹੀਂਗਾ।
ਨਹੀਂ ਨਹੀਂ, ਪੱਥਰ ਨਹੀਂ ਗਾ ਬਈ ਜੀ। ਇਹਦੇ ਵਿੱਚ ਕੀ ਆਪਾਂ ਜਿਵੇਂ ਡਿਜ਼ਾਈਨ ਸਿਲੈਕਟ ਕਰ ਲਿਆ, ਡਿਜ਼ਾਈਨ ਸਿਲੈਕਟ ਕਰਕੇ ਜੋ ਆਪਾਂ ਜਿਵੇਂ ਕਾਫੀ, ਇਹਦੇ ਵਿੱਚ ਤਾਂ ਨਾਰਮਲ ਕਾਫੀ ਹੋ ਗਿਆ, ਕੱਪ ਪਲੇਟਾਂ ਹੋ ਗਈਆਂ, ਉਹ ਉਸ ਹਿਸਾਬ ਨਾਲ ਮੇਜ਼ਰਮੈਂਟ ਲੈ ਕੇ ਬਈ ਆਪਾਂ ਕਿੱਥੇ ਜੇ ਲੋਗੋ ਕਢਵਾਉਣੇ ਆ, ਉੱਥੇ ਲੋਗੋ ਨਿਕਲ ਜਾਂਦੇ ਆ।
ਹੂੰ ਹੂੰ
ਇਹ ਆਪਣਾ ਮਕਾਨ ਪੁਰਾਣਾ ਸੀ ਬਈ, ਬਣਾਉਣੇ ਬਹੁਤ ਔਖਾ, ਜਿੰਨੀਆਂ ਬੋਰਡ ਵਗੈਰਾ ਸਾਰੇ, ਠੀਕ ਹੈ ਜੀ, ਇਹ ਸਾਰੇ ਕਵਰ ਕਰਤੇ, ਬਸ ਕੱਲੀਆਂ ਸਵਿੱਚਾਂ ਕੱਢੀਆਂ।
ਹੂੰ
ਜਦੋਂ ਲੋੜ ਹੈ ਇਹਨੂੰ ਕੱਢਣਾ, ਬਸ ਇਹ ਨਾਲ ਦੀ ਨਾਲ ਇੱਥੋਂ ਮਾੜਾ ਬਲੇਡ ਨਾਲ ਕੱਟ ਦੇਣਾ ਤੇ ਬਸ ਇਹ ਖੋਲ੍ਹ ਜਾਣਾ ਜੀ।
ਜੇ ਜੇ ਸਲਾਬ ਆ ਜੇ ਕੀ ਜ਼ਿੰਮੇਵਾਰੀ ਰਹਿੰਦੀ ਨਰਿੰਦਰ ਦੀ? ਜੇ ਬਾਈ ਚਾਂਸ ਫਿਰ ਵੀ ਸਲਾਬ ਆ ਜੇ, ਪਹਿਲੀ ਤਾਂ ਗੱਲ ਮੈਨੂੰ ਲੱਗਦਾ ਵੀ ਜੇ ਤੇਰੇ ਪਿੰਡ ਸਲਾਬ ਨਾ ਆਈ ਤਾਂ ਕਿਸੇ ਦੇ ਪਿੰਡ ਸਲਾਬ ਨਹੀਂ ਆ ਸਕਦੀ ਹਨਾ?
ਹੈ ਨਹੀਂ, ਹੈ ਨਹੀਂ ਬਈ ਜੀ, ਬਿਲਕੁਲ ਬਿਲਕੁਲ ਜੀ।
ਤਾਂ ਵੀ ਕੀ ਕੀ ਜ਼ਿੰਮੇਵਾਰੀ ਰਹਿੰਦੀ ਹੈ ਫਿਰ ਵੀ ਜੇ ਸਲਾਬ ਨਾ ਉਖੜ ਗਿਆ, ਉਖੜ ਗਿਆ?
ਇਹਦੇ ਵਿੱਚ ਬਈ ਮੰਨ ਲਓ ਉਖੜ ਗਿਆ, ਆਪਾਂ ਉਹਦੀ ਰਿਪੇਅਰ ਕਰਕੇ ਦੇਵਾਂਗੇ। ਜੇ ਕੱਲ੍ਹ ਨੂੰ ਪੇਪਰ ਨੂੰ ਕੋਈ ਪ੍ਰੋਬਲਮ ਆਉਂਦੀ ਆ, ਜਿਵੇਂ ਹੁਣ ਬਈ ਮੈਂ ਤੁਹਾਨੂੰ ਰਸੋਈ ਦੇ ਵਿੱਚ ਇੱਕ ਚੀਜ਼ ਦਿਖਾਵਾਂ ਨਾ, ਉੱਥੇ ਆਪਾਂ ਕਹੀਏ ਵਾਸ਼ ਕਰਦੇ ਆ ਨਾ ਇਹਨੂੰ ਪਾਣੀ ਨਾਲ, ਬਈ ਜਿਵੇਂ ਮਰਜ਼ੀ ਵਾਸ਼ ਕਰੋ, ਕੋਈ ਚੱਕਰ ਨਹੀਂ ਗਈ।
ਹੂੰ ਹੂੰ
ਪਰ ਆਪਾਂ ਕੋਈ ਕੈਮੀਕਲ ਯੂਜ਼ ਕਰਦੇ ਆ ਬਈ ਜੀ, ਉਦੋਂ ਫਿਰ ਕੀ ਹੈ ਨਾ, ਮੰਨ ਲਓ ਕਲਰ ਫੇਟ ਹੋ ਜਾਂਦਾ। ਜਿਵੇਂ ਇੱਥੇ ਕੀ ਆਪਾਂ ਬਰਤਨ ਸਾਫ਼ ਕਰਦੇ ਆ, ਉਹ ਸਰਫ ਵਗੈਰਾ ਲੱਗੀ ਜਾਂਦੀ ਆ।
ਹੂੰ
ਇਹਦਾ ਕਲਰ ਫੇਟ ਹੋ ਗਿਆ ਨਾ ਜੀ, ਪੇਪਰ ਨੂੰ ਕੁਝ ਨਹੀਂ ਹੋਇਆ, ਕਲਰ ਨੂੰ ਫਰਕ ਹੋਇਆ।
ਹੂੰ ਹੂੰ ਹੂੰ
ਤਾਂ ਇਹਦੇ ਵਿੱਚ ਕੀ ਹੈ, ਮੰਨ ਲਓ ਆਪਾਂ ਕਹਿ ਕੇ ਕੁਆਲਿਟੀ ਦੀ ਇੰਕ ਯੂਜ਼ ਕਰਦੇ ਹਾਂ, ਜੇ ਫਿਰ ਵੀ ਕੋਈ ਪ੍ਰੋਬਲਮ ਹੁੰਦੀ ਆ ਆਪਾਂ ਉਹਦੀ ਰਿਪਲੇਸਮੈਂਟ ਹੀ ਕਰਕੇ ਦੇਵਾਂਗੇ, ਨਵਾਂ ਹੀ ਲਾਵਾਂਗੇ ਬਸ, ਹੋਰ ਨਵਾਂ ਲਾ ਕੇ ਦੇਵਾਂਗੇ ਜੀ ਆਪਾਂ।
ਬਸ ਨਵਾਂ ਲਾ ਕੇ ਦੇ ਦਾਂਗੇ।
ਹਾਂਜੀ
ਕਿ ਕਿੰਨਾ ਚਿਰ, ਪੰਜ ਸਾਲ ਖੜੇ ਰਵਾਂਗੇ ਉਸ ਗੱਲ ਤੇ?
ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ।
ਪੰਜ ਸਾਲਾਂ ਬਾਅਦ ਤਾਂ ਰੰਗ ਵੀ ਚੇਂਜ, ਰੰਗ ਨੂੰ ਕਿੰਨਾ ਕੁ ਮਹਿੰਗਾ ਤੇ ਸਸਤਾ ਪੈਂਦਾ ਹੈ?
ਬਈ ਜੇ ਤਾਂ ਆਪਾਂ ਲਾਈਏ ਇਹਨੂੰ ਇੱਕਦਮ ਪੈਸਿਆਂ ਦੀ ਗੱਲ ਕਰੀਏ ਤਾਂ ਤਿੰਨ ਕੁ ਸਾਲ ਦੇ ਵਿੱਚ ਸਮਝ ਲਓ ਰੰਗ ਦੇ ਪੈਸੇ ਦੇ ਪੂਰੇ ਹੋ ਜਾਂਦੇ ਆ।
ਹਾਂ, ਤੇ ਇਹ ਪੰਜ ਸੱਤ ਸਾਲ ਚੱਲੀ ਜਾਂਦਾ।
ਤੇ ਦੋ ਸਾਲ, ਹਾਂਜੀ ਆਰਾਮ ਨਾਲ ਪੰਜ ਸਾਲ ਦੀ ਤਾਂ ਆਪਾਂ ਗਰੰਟੀ ਦਿੰਨੇ ਹੀ। ਹੁਣ ਗੱਡੀ ਨਵੀਂ ਲੈ ਕੇ ਆਉਣੀ ਆਪਾਂ, ਉਹ ਗਰੰਟੀ ਤਾਂ ਆਪਾਂ ਨੂੰ ਕੁਛ ਦਿੰਦੇ ਆ ਤੇ ਚੱਲਦੀ ਤਾਂ ਬਹੁਤ ਸਾਲ ਆ ਨਾ, ਵੀ ਉਹ ਸਿਸਟਮ ਹੈ ਆਪਾਂ ਗਰੰਟੀ ਇੰਨੀ ਦਿੰਨੇ ਜੀ।
ਹਾਂ,
ਉਹ ਬਾਂਹ ਗਾਂਹ ਹੈਗੇ ਸਮਾਈ ਤੇ, ਠੀਕ ਹੈ ਜੀ।
ਹੂੰ
ਉਸ ਤੋਂ ਬਾਅਦ ਕੀ ਹੈ, ਜਿਵੇਂ ਹੁਣ ਪੰਜ ਸਾਲ ਦੀ ਆਪਾਂ ਗਰੰਟੀ ਦੇ, ਕੋਈ ਪ੍ਰੋਬਲਮ ਆਉਂਦੀ ਆ, ਠੀਕ ਹੈ, ਉਹਦੇ ਵਿੱਚ ਕੀ ਹੈ, ਹੁਣ ਜੇ ਪ੍ਰੋਬਲਮ ਆਊਗੀ ਤਾਂ ਸਾਰੇ ਪੇਪਰ ਨੂੰ ਆਊਗੀ, ਸਾਰੇ ਪ੍ਰਿੰਟ ਨੂੰ ਆਊਗੀ, ਫਿਰ ਆਪਾਂ ਸਾਰਾ ਨਵਾਂ ਲਾ ਕੇ ਦੇਵਾਂਗੇ ਜੀ ਆਪਾਂ।
ਹੂੰ ਠੀਕ ਆ, ਠੀਕ ਆ, ਠੀਕ ਆ। ਤੇ ਜੇ ਜਿਹੜਾ ਹੈਗਾ ਤਿੰਨ ਸਾਲਾਂ ਦੇ ਵਿੱਚ ਰੰਗ ਵਾਲੇ ਪੈਸੇ ਪੂਰੇ ਕਰ ਦਿੰਦਾ ਇਹ ਆਪਣੇ?
ਹਾਂਜੀ, ਵੀ ਇੰਨਾ ਰੰਗ ਹੁਣ ਦੋ ਮਹੀਨਿਆਂ ਬਾਅਦ ਕਿਰੀ ਜਾਂਦਾ ਕਿਰੀ ਜਾਂਦਾ ਜੀ, ਫਿਰ ਵੀ ਆਪਾਂ ਸਾਲ ਟਪਾ ਦਿੰਦੇ ਹਾਂ ਰੰਗ ਕਰਾਉਣ ਨੂੰ। ਇਹ ਆਪਾਂ ਇੱਕ ਵਾਰੀ ਕਰਾ ਲਿਆ, ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਗੀ ਬਸ।
ਹੂੰ ਇਹ ਪੰਜ ਸਾਲ ਨਵੇਂ ਦਾ ਨਵਾਂ।
ਬਿਲਕੁਲ ਬਿਲਕੁਲ ਜੀ।
ਹੂੰ ਤੇ ਕਿੰਨੇ ਕੁ ਚਿਰ ਚ ਹੋ ਜਾਂਦਾ ਜੇ ਐਡਾ ਮਕਾਨ ਆ, ਜਿੱਡਾ ਤੇਰਾ ਮਕਾਨ ਆ, ਐਡਾ ਹੀ ਆਮ ਜ਼ਿਮੀਂਦਾਰ, ਆਮ ਆਮ ਲੋਕਾਂ ਦਾ ਮਕਾਨ ਐਡਾ ਹੀ ਹੁੰਦਾ, ਤੇ ਇਹ ਕਿੰਨੇ ਕਿੰਨੇ ਦਿਨਾਂ ਚ ਸਾਰੇ ਦਾ ਜੇ ਤੈਨੂੰ ਮੈਂ ਠੇਕਾ ਦੇਵਾਂ, ਕਿੰਨੇ ਦਿਨਾਂ ਦੇ ਵਿੱਚ ਪੇਪਰ ਲਾ ਦੇਗਾ?
ਬਈ ਹਾਂਜੀ ਹਾਂਜੀ ਬਈ ਬਈ ਜੀ ਇੱਕ ਦਿਨ ਦੇ ਵਿੱਚ ਆਪਾਂ ਸਹੀ ਸ਼ੌਂਕ ਨਾਲ ਕੰਮ ਕਰੀਏ ਤਾਂ ਇੱਕ ਦਿਨ ਲੱਗ ਜਾਂਦਾ ਇੱਕ ਰੂਮ ਦਾ।
ਅੱਛਾ।
ਤੇ ਸਾਰੇ ਮਕਾਨ ਦਾ ਗਾ। ਕਈ ਕਸਟਮਰ ਬਈ ਕਾਹਲੇ ਬਹੁਤ ਹੁੰਦੇ, ਉਹ ਆਪਾਂ ਚਾਰ ਦਿਨਾਂ 'ਚ ਵੀ ਕਰ ਦਈਦੇ ਆ, ਕਈ ਥਾਂ ਸੱਤ ਸੱਤ ਦਿਨ ਵੀ ਲੱਗ ਜਾਂਦੇ। ਯਾਨੀ ਕਿ ਜੇ ਸਹੀ ਵਧੀਆ ਕੰਮ ਕਰੀਏ ਆਪਾਂ, ਇਹ ਦੋ ਜਾਣੇ ਤਿੰਨ ਮੁੰਡੇ ਆ ਅਸੀਂ, ਵੀ ਇੱਕ ਦਿਨ 'ਚ ਇੱਕ ਰੂਮ ਕੱਢ ਦਿੰਨੇ ਜੀ ਆਪਾਂ।
ਹੂੰ ਅੱਛਾ, ਇੱਕ ਦਿਨ 'ਚ ਇੱਕ ਕਮਰਾ ਆ ਲਾਤਾ।
ਬਿਲਕੁਲ ਬਿਲਕੁਲ ਜੀ।
ਮਤਲਬ ਜੇ ਮੇਰੇ ਘਰੇ ਚਾਰ ਪੰਜ ਕਮਰੇ ਆ ਤਾਂ ਮੰਨ ਲਓ ਵੀ ਹਫ਼ਤਾ ਕੁ ਮੈਂ ਮੰਨ ਕੇ ਚੱਲਾਂ।
ਵੀ ਮੰਨ ਲਓ ਚਾਰ ਦਿਨ ਤੁਸੀਂ ਮੰਨ ਕੇ ਚੱਲੋ, ਚਾਰ ਕਮਰੇ ਆ, ਚਾਰ ਦਿਨ ਵੀ ਇੰਨਾ ਹੋ ਜਾਂਦਾ ਬਈ ਬਾਹਰ ਅੰਦਰ ਉੱਥੇ ਰਹਿੰਦੇ ਆਪਾਂ।
ਹੂੰ
ਹੁਣ ਆਪਾਂ ਇੱਥੋਂ ਜਾਵਾਂਗੇ ਕਿਤੇ ਕੰਮ ਗਿਆਰਾਂ ਵੱਜ ਜਾਂਦੇ ਆ, ਉੱਥੇ ਫਿਰ ਕੰਮ ਦੀ ਚਾਲ ਬਣੀ ਹੁੰਦੀ ਆ, ਫਿਰ ਤੜਕੇ ਉੱਠ ਕੇ ਉੱਥੇ ਹੀ ਸੌਂਗੇ, ਉੱਥੋਂ ਹੀ ਬਸ ਆਪਾਂ ਫਿਰ ਲੱਗ ਗਏ ਤੜਕੇ ਉੱਥੇ ਹੀ ਫਿਰ ਸੌਂਗੇ। ਫਿਰ ਆਪਾਂ ਸਟੇ ਉੱਥੇ ਹੀ ਕਰਦੇ ਹਾਂ ਬਈ ਜਿੱਥੇ ਮਰਜ਼ੀ ਕੰਮ ਹੋਵੇ ਆਪਾਂ ਉੱਥੇ ਹੀ ਸਟੇ ਕਰਦੇ ਹਾਂ ਫਿਰ ਉਹਨੇ ਦਿਨ।
ਹੂੰ ਤੇ ਬੁਕਿੰਗ ਬੁਕਿੰਗ ਦਾ ਕੀ ਰਹੂਗਾ, ਐਡਵਾਂਸ ਦਾ ਕੀ ਕੀ ਹਿਸਾਬ ਕਿਤਾਬ ਹੋਊ, ਕਿੰਨੇ ਚਿਰ ਬਾਅਦ ਕਰੋਗੇ ਕੀ?
ਬੁਕਿੰਗ ਦਾ ਬਈ ਇਹ ਹੁੰਦਾ, ਮੰਨ ਲਓ ਆਪਾਂ ਨੂੰ ਜਦੋਂ ਫੋਨ ਕਾਲ ਆਉਂਦੀ ਆ, ਆਪਾਂ ਉਹਨੂੰ ਟਾਈਮ ਦੇ ਦਿੰਦੇ ਆ ਵੀ ਬਈ ਚਾਰ ਦਿਨ ਪੰਜ ਦਿਨ ਹਫ਼ਤਾ ਤੁਹਾਡੇ ਕੋਲ ਆਵਾਂਗੇ, ਤੇ ਡਿਜ਼ਾਈਨ ਆਪਾਂ ਉਹਨਾਂ ਨੂੰ ਉਸ ਤੋਂ ਪਹਿਲਾਂ ਆਪਾਂ ਸਾਰਾ ਰੇਟ ਵਗੈਰਾ ਪੇਪਰ ਦੇ ਅਕੋਰਡਿੰਗਲੀ ਕਿਹੜੀ ਕੁਆਲਿਟੀ ਲਾਉਣੀ ਆ, ਆਪਾਂ ਉਹ ਸਾਰੀ ਚੀਜ਼ ਉਹਨਾਂ ਨੂੰ ਫੋਨ ਤੇ ਦੱਸ ਦਿੰਦੇ ਆ।
ਹੂੰ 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 ਹੂੰ
ਟਰਾਈ ਮਾਰ ਕੇ, ਸਭ ਤੋਂ ਪਹਿਲਾਂ ਟਰਾਈ ਮਾਰਨੀ ਆ ਉਹਨਾਂ ਨੇ, ਟਰਾਈ ਮਾਰ ਕੇ ਉਸ ਤੋਂ ਬਾਅਦ ਫਿਰ ਆਪਣੇ ਜੋ ਕੰਟੈਕਟ ਕਰਦੇ ਹੀ ਆਪਾਂ ਟਾਈਮ ਦੇ ਦਿੰਦੇ ਆ, ਉੱਥੇ ਜਾ ਕੇ ਸਾਰੀ ਮੇਜ਼ਰਮੈਂਟ ਲੈ ਕੇ ਉਹਨਾਂ ਨੂੰ ਡਿਜ਼ਾਈਨ ਸਿਲੈਕਟ ਕਰਵਾ ਦਿੰਦੇ ਆ।
ਹੂੰ
ਵੈਸੇ ਉਹ ਪਹਿਲਾਂ ਕਰ ਲੈਂਦੇ ਆ ਕਈ ਵਾਰ ਕੀ ਹੈ, ਜਿਵੇਂ ਸਪੋਜ਼ ਕਰੋ ਆਹੀ ਕਮਰਾ ਨਾ ਵੀ ਕਿਹੜਾ ਡਿਜ਼ਾਈਨ ਕਿੱਧਰ ਲੱਗੂਗਾ, ਜਿਵੇਂ ਕੁਝ ਡਿਜ਼ਾਈਨ ਕਟਿੰਗ ਦੇ ਵਿੱਚੋਂ ਨਿਕਲਦੇ ਆ, ਕਈ ਵਾਰੀ ਕੁਝ ਡਿਜ਼ਾਈਨ ਦੀ ਉਹ ਕਮਰੇ 'ਚ ਗ੍ਰੇਸ ਨਹੀਂ ਬਣਦੀ ਗੀ, ਉਹ ਫਿਰ ਆਪਾਂ ਦੇਖਦੇ ਆ ਉੱਥੇ ਜਾ ਕੇ ਵੀ ਉਹਨਾਂ ਨੇ ਕਿਹੜੇ ਡਿਜ਼ਾਈਨ ਸਿਲੈਕਟ ਕੀਤੇ ਆ। ਪਹਿਲਾਂ ਸੈਂਡ ਕਰ ਦਿੰਦੇ ਆ ਜਾਣ ਤੋਂ ਆਪਾਂ ਤਿੰਨ ਦਿਨ ਪਹਿਲਾਂ।
ਹੂੰ
ਉਹ ਜੇ ਚਾਰ ਕਮਰੇ ਚਾਰ ਡਿਜ਼ਾਈਨ ਸਿਲੈਕਟ ਕਰ ਲਏ, ਫਿਰ ਆਪਾਂ ਜਾ ਕੇ ਦੇਖਾਂਗੇ ਵੀ ਉਹ ਡਿਜ਼ਾਈਨ ਉਹ ਕਮਰੇ ਦੇ ਵਿੱਚ ਲੱਗ ਜੂਗਾ ਕਿ ਨਹੀਂ ਲੱਗੂਗਾ। ਫਿਰ ਆਪਾਂ ਉੱਥੇ ਚੇਂਜ ਕਰਕੇ ਫਿਰ ਉਹਨਾਂ ਨੂੰ ਚਾਰ ਪੰਜ ਦਿਨ ਦਾ ਟਾਈਮ ਲੈ ਆਉਣੇ ਆਪਾਂ, ਤੇ ਜੋ ਮੰਨ ਲਓ ਸਾਈ ਵਗੈਰਾ ਦਾ ਹੁੰਦਾ, ਜਿਵੇਂ ਪੱਚੀ ਪਰਸੈਂਟ ਹੋ ਗਿਆ, ਤੀਹ ਪਰਸੈਂਟ ਹੋ ਗਿਆ, ਉਸ ਹਿਸਾਬ ਦਾ ਸਾਈ ਲੈ ਆਉਣੇ ਆ, ਟਾਈਮ ਦੇ ਆਉਣੇ ਆ, ਫਿਰ ਉਹਨੇ ਟਾਈਮ 'ਤੇ ਉੱਥੇ ਜਾਂਦੇ ਹਾਂ ਅਸੀਂ ਸਾਰਾ ਪੇਪਰ ਲੈ ਕੇ।
ਹੂੰ ਇੱਕ ਪ੍ਰੀਤ ਹੋਰ ਚੀਜ਼ ਦਿਖਾਉਣ ਵਾਲੀ ਇਸ ਪਾਸੇ ਹਟੀ ਆ ਜਾ, ਉਰੇ ਆ।
ਇੱਕ ਚੀਜ਼ ਹੋਰ ਦਿਖਾਉਣ ਵਾਲੀ ਹੈ। ਆਹ ਦੇਖ, ਮੰਨ ਲਓ ਬੰਦਾ ਇਲਤੀ ਕਿੰਨਾ ਇੱਧਰ। ਉਹ ਉਹ ਦੇਖ, ਉਹ ਅਲਮਾਰੀ ਦੇਖ, ਉਹ ਅਲਮਾਰੀ, ਉਹ ਜਿਹੜੀ ਆਪਣੇ ਘਰਾਂ ਦੇ ਵਿੱਚ ਨਹੀਂ ਅਲਮਾਰੀਆਂ ਪਈਆਂ, ਇਹ ਉਹੀ ਅਲਮਾਰੀ ਆ ਨਾ ਬਾਈ?
ਕਿੰਨੇ ਸਾਲ ਹੋ ਗਈ ਪੁਰਾਣੀ ਬਈ ਤੁਹਾਡੇ ਹਿਸਾਬ ਨਾਲ?
ਨਹੀਂ ਵੀ ਆਪਾਂ ਨੂੰ ਕੋਈ ਅੰਦਾਜ਼ਾ ਨਹੀਂਗਾ, ਫਿਰ ਬਾਪੂ ਵਾਲ ਕੋਈ ਹੋਊਗੀ ਜਿਹੜੇ ਹਿਸਾਬ ਨਾਲ ਤੂੰ ਪੁੱਛਦਾ ਤਾਂ।
ਮੇਰੀ ਤਾਂ ਬਈ ਅਠਾਈ ਸਾਲ ਉਮਰ ਹੋ ਗਈ, ਸਮਝ ਲਓ ਉਨੱਤੀ ਸਾਲ ਪੁਰਾਣੀ ਹੈ।
ਹਾਂ, ਫਿਰ ਮੈਂ ਤਾਂ ਤੈਨੂੰ ਪਹਿਲਾਂ ਕਿਹਾ ਵੀ ਬਾਪੂ ਵਾਲ ਕੋਈ ਹੋਊਗੀ।
ਪਚਾ ਉੱਨੀ ਸੌ ਪਚਾਨਵੇਂ ਦੇ ਰੰਗ ਰੰਗ ਡਿੱਗ ਪਿਆ ਸੀ ਉਹ ਦੁਬਾਰਾ। ਉਦੋਂ ਨਾ ਸਿਆਲ ਦਾ ਟਾਈਮ ਸੀਗਾ ਜੀ, ਉਦੋਂ ਮੇਰੀ ਮੈਰਿਜ ਸੀਗੀ ਤੇ ਉਹ ਰੰਗ ਕਰਵਾਉਂਦੇ ਧੁੰਦਾਂ ਹੀ ਪਈ ਜਾਂਦੀਆਂ ਸੀਗੀਆਂ।
ਹਾਂ ਹਾਂ ਹੂੰ
ਤੇ ਨਾਲੇ ਤਾਂ ਮੈਂ ਇਸ ਚੀਜ਼ ਦਾ ਪ੍ਰੈਕਟੀਕਲ ਕੀਤਾ ਬਾਈ ਜੀ, ਨਾਲੇ ਮੈਂ ਕਿਹਾ ਯਾਰ ਆਪਾਂ ਇਹ ਚੀਜ਼ ਕਰਦੇ ਹਾਂ।
ਹੂੰ
ਫਿਰ ਆ ਸਾਰਾ ਪੇਪਰ ਲਾਤਾ, ਇਹਨੂੰ ਲੱਗੇ ਨੂੰ ਵੀ ਤਕਰੀਬਨ ਮੰਨ ਲਓ ਢਾਈ ਸਾਲ ਹੋ ਗਏ। ਆ ਗੁੜੀਆ ਹੁਣ ਉਹ ਵੇਖ ਲਓ ਐਡੀ ਹੋ ਗਈ, ਇਹ ਨਹੀਂ ਵੱਟਿਆ ਗਿਆ ਜੀ।
ਹੂੰ ਦੇਖਿਆ, ਅਲਮਾਰੀ ਤੇ ਵੀ ਇਹੀ ਲਾਤਾ।
ਇੱਕ ਬਾਹਰ ਨਾ ਬਾਈ ਜੀ ਗੇਟ ਹੈ, ਹੁਣ ਫੰਕਸ਼ਨ ਸੀਗਾ, ਉਹਦੀ ਨਾ ਪਲਾਈ ਕਿਉਂ ਮੀਂਹ ਪੈਂਦੇ ਹੈਗੇ ਆ, ਕੁਝ ਪਾਣੀ ਮਾੜੇ ਕਹਿ ਦਿੰਦੇ ਆਪਾਂ, ਉਹਦੀ ਪਲਾਈ ਨਿਕਲ ਗਈ ਸੀ।
ਹਾਂ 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 ਹੂੰ
ਉਹ ਹੁਣ ਜਾਂ ਤਾਂ ਬਈ ਗੇਟ ਦੀ ਸਾਰੀ ਪਲਾਈ ਲਾਉਣੀ ਪੈਣੀ ਸੀਗੀ ਜਾਂ ਗੇਟ ਬਦਲਾਉਣਾ ਪੈਣਾ ਸੀ, ਘਰ ਫੰਕਸ਼ਨ ਸੀ।
ਹੂੰ
ਉਹਦੇ ਉੱਪਰ ਮੈਂ ਸਾਰੇ ਦੇ ਪੇਪਰ ਲਾਤਾ। ਕਾਮਯਾਬ ਤਾਂ ਨਹੀਂ ਗਾ ਉਹ ਜ਼ਿਆਦਾ, ਕਿਉਂਕਿ ਧੁੱਪ ਪੈਂਦੀ ਆ, ਵੀ ਛੇ ਕੁ ਮਹੀਨੇ ਵਧੀਆ ਚੱਲ ਜੂਗਾ। ਜਾਂ ਮੇਰੇ ਕੋਲ ਕੀ ਹੁੰਦਾ ਬਈ ਯਾਰ ਕੋਈ ਪੀਸ ਪਏ ਆ, ਮੈਂ ਚੱਕ ਕੇ ਗੇਟ ਤੇ ਲਾਤੇ, ਨਾਲੇ ਪ੍ਰੈਕਟੀਕਲ ਹੋ ਜਾਂਦਾ ਬਈ।
ਹੂੰ ਹਾਂ, ਪ੍ਰੈਕਟੀਕਲ ਹੋ ਜਾਂਦਾ।
ਧੁੱਪ 'ਚ ਕਾਮਯਾਬ ਹੈ ਨਹੀਂ ਬਈ ਇਹ।
ਹਾਂ, ਧੁੱਪ ਧੁੱਪ ਚ ਫੇਲ
ਹਾਂ, ਧੁੱਪ 'ਚ ਕਾਮਯਾਬ ਹੈ ਨਹੀਂ ਗਾ ਬਈ। ਧੁੱਪ 'ਚ ਤਾਂ ਆਪਾਂ ਕਿੰਨੀ ਮਹਿੰਗੀ ਕੁਆਲਿਟੀ ਲਾ ਲਈਏ, ਕਿੰਨੀ ਚੰਗੀ ਲਾ ਲਈਏ, ਕਿੰਨਾ ਮੰਨ ਲਓ ਟਾਈਮ ਲਾ ਦਈਏ, ਉਹ ਕੁਆਲਿਟੀ ਬਈ ਉੱਥੇ ਕਾਮਯਾਬ ਕੋਈ ਵੀ ਹੈ ਨਹੀਂ ਗੀ। ਇਹ ਫੇਟ ਹੋਇਆ ਨਾ।
ਉਹ ਫੇਡ ਹੋ ਜਾਣਾ।
ਬਾਹਰ ਹੈਗੇ ਆ ਵੀ ਇੱਕ ਦੋ ਪੀਸ ਮੈਂ ਲਾਏ ਹੋਏ ਸੀ, ਇਹਦੇ ਵਿੱਚੋਂ ਨਿਕਲਿਆ ਹੋਇਆ ਪੀਸ ਹੈ।
ਹੂੰ
ਹੁਣ ਆਹ ਦੇਖ ਰਹੇ ਹੋ, ਐਂ ਲੱਗ ਰਿਹਾ ਵੀ ਬਿਲਕੁਲ ਨਵਾਂ ਹੀ ਹੈ।
ਹੂੰ
ਤੇ ਇਹਨੂੰ ਕੀਤੇ ਨੂੰ ਤਕਰੀਬਨ ਆਪਾਂ ਨੂੰ ਮੰਨ ਲਓ ਕਾਫੀ ਟਾਈਮ ਹੋ ਗਿਆ, ਤੇ ਬਾਹਰ ਤੁਸੀਂ ਦੇਖੋਗੇ ਉਦੋਂ ਹੀ ਉਹ ਕੀਤਾ ਸੀ, ਉਹ ਕੱਲਾ ਤੁਹਾਨੂੰ ਲਓ ਪੇਪਰ ਰਹਿ ਗਿਆ, ਡਿਜ਼ਾਈਨ ਉੱਡ ਗਿਆ ਉਹ।
ਹੂੰ
ਧੁੱਪ ਦੇ ਵਿੱਚ ਕਾਮਯਾਬ ਹੈ ਨਹੀਂ ਬਈ ਇਹ ਚੀਜ਼, ਨਹੀਂ ਤਾਂ ਮੈਂ ਬਾਹਰ ਵੀ ਸਾਰੇ ਕਰ ਦੇਣਾ ਸੀ ਬਈ।
ਹੂੰ ਹਾਂ, ਨਹੀਂ ਤਾਂ ਫਿਰ ਬਾਹਰਲੇ ਪਾਸੇ ਵੀ ਕਰ ਦੇਣਾ।
ਹਾਂਜੀ ਹਾਂਜੀ ਹੁਣ ਬਾਹਰ ਪੇਂਟ ਕਰਾਉਣੇ ਆ ਤਾਂ ਬਈ ਅੰਦਰ ਤਾਂ ਦੋ ਮਹੀਨੇ ਕੱਢ ਜਾਂਦਾ, ਬਾਹਰ ਮਹੀਨਾ ਵੀ ਨਹੀਂ ਕੱਢਣਾ। ਸੀਮੈਂਟ ਹੀ ਗਿਰੀ ਜਾਂਦਾ, ਮੁੱਕਦੀ ਗੱਲ ਆ, ਸੀਮੈਂਟ ਹੀ ਹੋਈ ਜਾਂਦਾ, ਫਿਰ ਕਲਰ ਵੀ ਤਾਂ ਕਿਸੇ ਨਾ ਕਿਸੇ ਚੀਜ਼ ਤੇ ਰੁਕੂਗਾ ਹੀ ਨਾ।
ਹੂੰ ਨਹੀਂ, ਵਾਕਈ ਸਹੀ ਗੱਲ ਆ। ਤੇ ਜੇ ਕੋਈ ਵੀ ਸੱਜਣ ਕਰਾਉਣਾ ਚਾਹੁੰਦਾ ਤਾਂ ਬਾਈ ਨਰਿੰਦਰ ਦੇ ਨਾਲ ਨਾ ਸੰਪਰਕ ਕਰ ਲਿਓ। ਬੰਦਾ ਵਿਸ਼ਵਾਸ ਵਾਲਾ, ਭਰੋਸੇ ਵਾਲਾ, ਆਪਣਾ ਆਮ ਆਪਣਾ ਧੀ ਪੁੱਤ ਆ, ਆਪਣੇ ਆਮ ਘਰਾਂ 'ਚੋਂ ਉੱਠ ਕੇ ਮੁੰਡੇ ਨੇ ਕੰਮ ਕੀਤਾ, ਇਸ ਕਰਕੇ ਸਪੋਰਟ ਕਰਿਓ। ਜੇ ਕਿਸੇ ਵੀ ਬੰਦੇ ਨੇ ਕੋਈ ਵੀ ਕੰਮ ਕਰਾਉਣਾ, ਬਾਈ ਦੇ ਨਾਲ ਸੰਪਰਕ ਕਰ ਲਿਓ। ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਿਹਾ। ਜਿਉਂਦੇ ਰਹੋ।